Meri Boli Punjabi channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਕਨੌੜੇ ਦੀ ਮਾਤਰਾ। ਇਸ ਮਾਤਰਾ ਨੂੰ ਬੋਲਣ ਲਈ ਸਾਡਾ ਮੂੰਹ ਪੂਰੀ ਤਰ੍ਹਾਂ ਨਾਲ ਖੁੱਲ੍ਹ ਜਾਂਦਾ ਹੈ। ਔ, ਓ ਦੀ ਆਵਾਜ਼ ਜਿਹੜੀ ਹੋੜੇ ਦੀ ਹੁੰਦੀ ਹੈ, ਉੱਥੇ ਪਰ ਮੂੰਹ ਖੁੱਲ੍ਹਦਾ ਨਹੀਂ ਉਹਨਾਂ। ਓ ਇਹਦੀ ਆਵਾਜ਼ ਹੁੰਦੀ ਹੈ ਔ। ਕਨੌੜੇ ਦੀ ਆਵਾਜ਼ ਆਪਾਂ ਕਰਾਂਗੇ ਅੱਜ ਔ। ਵੀਡੀਓ 'ਚ ਬਣੇ ਰਹੋ। ਸ ਔ ਸੌ, ਖਾ, ਕੰਨ ਦੀ ਮਾਤਰਾ ਆ ਦੀ, ਸੌ ਖਾ, ਸੌਖਾ, ਬਹੁਤ ਸੌਖਾ। ਅੱਗੇ ਦੇਖਿਓ। ਅ ਔ ਔ ਖਾ, ਔਖਾ, ਕੁਝ ਵੀ ਔਖਾ ਨਹੀਂ। ਮ ਔ ਮੌ ਕਾ, ਮੌਕਾ। ਚ ਔ ਕਾ, ਚੌਕਾ। ਇਹਨੂੰ ਕਹਿੰਦੇ ਆ ਮੌਕੇ ਤੇ ਚੌਕਾ। ਸਾਡੇ ਨਾਲ ਜੁੜੇ ਰਹੋ, ਪੰਜਾਬੀ ਤੁਹਾਨੂੰ ਅੱਛੀ ਤਰ੍ਹਾਂ ਨਾਲ ਆਉਣ ਲੱਗੇਗੀ। ਸਾਡੀਆਂ ਡਿਟੇਲ ਵੀਡੀਓ ਸਾਡੇ YouTube channel Meri Boli Punjabi ਤੇ ਦੇਖੀਆਂ ਜਾ ਸਕਦੀਆਂ ਨੇ। ਇੱਕ ਸ਼ਾਰਟ ਵੀਡੀਓ ਸੀ ਤੁਹਾਡੇ ਲਈ ਕਿ ਕਿਸ ਤਰ੍ਹਾਂ ਆਪਾਂ ਔ ਦੀ ਮਾਤਰਾ, ਕਨੌੜੇ ਦੀ ਮਾਤਰਾ ਪੜ੍ਹਨੀ ਹੈ। ਔ ਮਾਤਰਾ ਸ ਨਾਲ ਲੱਗੀ ਹੈ, ਸੌ ਖਾ, ਸੌਖਾ, ਔ ਖਾ ਔਖਾ, ਮੌ ਕਾ ਮੌਕਾ, ਚੌ ਕਾ ਚੌਕਾ। ਸਾਡੇ ਨਾਲ ਬਣੇ ਰਹੋ, ਤੁਹਾਨੂੰ ਪੰਜਾਬੀ ਦੀ ਦਿੱਕਤ ਨਹੀਂ ਆਏਗੀ। ਪੰਜਾਬੀ ਦਾ ਜ਼ਿਕਰ ਕਰੀਏ, ਪੰਜਾਬੀ ਦਾ ਫਿਕਰ ਨਾ ਕਰੀਏ। ਪੰਜਾਬੀ ਇੱਕ ਬਹੁਤ ਵਧੀਆ ਬੋਲੀ ਹੈ, ਸਾਡੀ ਮਾਂ ਬੋਲੀ ਹੈ। ਚੰਗੀ ਤਰ੍ਹਾਂ ਇਹਨੂੰ ਸਿੱਖੀਏ ਅਤੇ ਲਿਖਣਾ ਵੀ ਚੰਗੀ ਤਰ੍ਹਾਂ ਸਿੱਖੀਏ। ਅਸੀਂ ਲਿਖਣ ਵਿੱਚ ਬਹੁਤ ਗਲਤੀਆਂ ਕਰਦੇ ਹਾਂ। ਸੋ ਉਮੀਦ ਹੈ ਤੁਸੀਂ ਜ਼ਰੂਰ ਸਹਿਯੋਗ ਦਿਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸੁਣਨ ਲਈ।